ਜੀ ਸਤਿ ਸ੍ਰੀ ਅਕਾਲ ਜੀ, ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਗੱਗੋਮਾਹਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਇੱਕ ਤੋਕੜ ਗੱਭਣ ਤੇ ਇੱਕ ਸੱਜਰ। ਤੇ ਅੱਜ ਦੀ ਵੀਡੀਓ ਆਪਾਂ ਬਿਲਕੁਲ ਘਰੇਲੂ ਲੱਗੇ ਆ ਬਣਾਉਣ, ਘਰ ਦੇ ਵਿੱਚੋਂ ਵੀਡੀਓ ਲੱਗੇ ਆ ਬਣਾਉਣ। ਤੇ ਕਈ ਭਰਾਵਾਂ ਦਾ ਸ਼ੌਂਕ ਹੁੰਦਾ ਵਾ ਵੀ ਸਿੱਧੇ ਹੀ ਪਸ਼ੂ ਖਰੀਦਣੇ ਆ, ਘਰ ਦੇ ਵਿੱਚੋਂ ਲੱਭ ਕੇ ਲਿਆਤੇ ਆਪਾਂ। ਤੇ ਇੱਕ ਵੀ ਇੱਕ ਵੀਰ ਨੇ ਵੇਚਣੀ ਆ ਗੱਡੀ, ਤੇ ਵੀਰ ਦਾ ਬਣ ਗਿਆ ਪ੍ਰੋਗਰਾਮ ਬਾਹਰ ਦਾ, ਤੇ ਵੀਰ ਚੱਲਿਆ ਵਾ ਕੈਨੇਡਾ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ?
ਵਧੀਆ ਜੀ, ਚੜ੍ਹਦੀ ਕਲਾ ਏ। ਤੇ ਵੀਰ ਜੀ ਨਾਮ ਤੇ ਐਡਰੈਸ ਦੱਸਿਓ।
ਮੇਰਾ ਨਾਮ ਸ਼ਹਿਬਾਜ਼ ਸਿੰਘ ਜੀ, ਪਿੰਡ ਮੇਰਾ ਗੱਗੋਮਾਹਲ, ਭਾਈ ਵਾਲਾ ਖੂਹ ਡੇਰਾ ਮੇਰਾ।
ਠੀਕ ਹੈ ਜੀ, ਫੋਨ ਨੰਬਰ ਭਾਜੀ ਬੋਲ ਦਿਓ।
ਹਾਂਜੀ, ਅਠਾਨਵੇਂ ਸੱਤ ਛੱਬੀ ਇਕਵੰਜਾ ਤਿੰਨ ਸੌ ਦੋ।
ਠੀਕ ਹੈ ਜੀ। ਤੇ ਬਾਈ ਕਿਹੜੇ ਕਿੱਲੋਂ ਵੇਚਣ ਲੱਗੇ ਪਸ਼ੂ ਫਿਰ?
ਮੈਂ ਵੀਰ ਜੀ, ਮੇਰਾ ਕੈਨੇਡਾ ਦਾ ਬਣ ਗਿਆ, ਮੈਂ ਬਾਹਰ ਚੱਲ ਚੱਲਿਆ ਪੰਦਰਾਂ ਤਰੀਕ ਨੂੰ।
ਠੀਕ ਹੈ ਜੀ,
ਮੈਂ ਦੋਵੇਂ ਵਹਿੜਾਂ ਦੇ ਨਾਲ ਮੈਂ ਗੱਡੀ ਵੇਚ ਦੇਣੀ।
ਠੀਕ ਹੈ, ਠੀਕ ਹੈ। ਲਓ ਜੀ, ਇੱਕ ਗੱਡੀ ਵੀ ਦਿਖਾਵਾਂਗੇ ਤੇ ਵੀਰ ਦਾ ਪ੍ਰੋਗਰਾਮ ਬਣ ਗਿਆ ਜੀ ਬਾਹਰ ਦਾ। ਤੇ ਬਾਈ ਇਹ ਦੱਸਿਓ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਜੇ, ਤੇ ਦੁੱਧ ਦੇ ਥੱਲੇ ਪੰਦਰਾਂ ਲੀਟਰ ਹੈਗਾ, ਸਵੇਰੇ ਅੱਠ ਵਜੇ ਦੀ ਚਵਾਈ ਜੇ, ਪੰਦਰਾਂ ਲੀਟਰ ਐਨ ਖੁੱਲ੍ਹਾ ਡੁੱਲਾ ਦੁੱਧ ਹੈ ਥੱਲੇ।
ਠੀਕ ਆ ਜੀ, ਠੀਕ ਹੈ। ਲਓ ਜੀ, ਪੰਦਰਾਂ ਲੀਟਰ ਦੁੱਧ ਤਿਆਰ ਤੇ ਅੱਠ ਵਜੇ ਸਵੇਰੇ ਚੋਈ ਆ ਵੀਰ ਨੇ। ਤੇ ਜਵਾਕ ਵੀਰ ਜੀ ਇਹਦਾ?
ਇਹ ਹਾਂਜੀ ਵੱਛੀ ਏ, ਮਹੀਨੇ ਤੋਂ ਉੱਤੇ ਹੋ ਗਿਆ, ਦੋ ਚਾਰ ਦਿਨ ਤੁਸੀਂ ਉੱਤੇ ਲਾ ਲਓ ਮਹੀਨੇ ਤੋਂ ਸੂਈ ਨੂੰ ਇਹਨੂੰ।
ਠੀਕ ਠੀਕ ਆ ਜੀ, ਫੀਮੇਲ ਕਾਫ ਜੇ ਤੇ ਮਹੀਨੇ ਤੋਂ ਥੋੜੇ ਦਿਨ ਬਾਈ ਕਹਿੰਦਾ ਕਿ ਟੱਪ ਗਏ ਆ। ਤੇ ਖੋਲਿਓ ਬਾਈ ਜੀ।
ਮੈਂ ਜੇ ਫੀਡ ਫੂਡ ਨਹੀਂ ਵੀਰ ਜੀ ਇਹਨੂੰ ਪਾਉਂਦਾ, ਤੇ ਜੇ ਫੀਡ ਫੂਡ ਪਾਵਾਂ ਦੁੱਧ ਤੇ ਹੋਰ ਹੀ ਕਰ ਜੇ, ਮੈਂ ਵੰਡੋ ਕਣਕ ਬਾਜਰਾ ਦੇਣ ਕੇ ਪਾਉਂਦਾ ਜੀ ਇਹਨੂੰ।
ਅੱਛਾ ਜੀ, ਠੀਕ ਆ ਜੀ। ਲਓ ਜੀ ਬਾਈ ਫੀਡ ਨਹੀਂ ਜੇ ਪਾਉਂਦਾ ਤੇ ਕਣਕ ਤੇ ਦਲ ਦੁਲ ਜਿਹਾ ਪਾਉਂਦਾ ਵੀਰ।
ਖੋਲਿਓ, ਸੇਵਾ ਥੋੜੀ ਜਿਹੀ ਘਟੀ ਆ ਨਾ ਹੁਣ।
ਠੀਕ ਆ ਜੀ। ਤੇ ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਹੋਰ ਵੀ ਚਲੋ ਵੱਧ ਸਕਦੀ ਹੈ ਗਾਂਹ ਰੁੱਤ ਚਲੋ ਇਹਨਾਂ ਦੀ ਆ। ਸਟਾਲਾ ਸਟੂਲਾ ਤੁਰ ਪਿਆ ਵਾ ਤੇ ਚਲੋ ਕਰਮ ਵਾਲੀ ਦੁੱਧੋਂ ਤੁਰ ਪਊਗੀ।
ਦੁੱਧ ਇਹਨੇ ਅਠਾਰਾਂ ਵੀਹ ਲੀਟਰ ਦੇ ਆਪਾਂ ਕਰ ਦੇਣਾ, ਸੇਵਾ ਕਰ ਲਈ ਕੋਈ ਵੀਰ।
ਠੀਕ ਆ, ਠੀਕ ਆ। ਲਓ ਜੀ, ਫੇਸ ਕੁਆਲਿਟੀ ਤੇ ਹੈ ਕ੍ਰਾਸ ਦੇ ਵਿੱਚ ਆ, ਕੱਦ ਕੁੱਦ ਜਿਹੜਾ ਚੰਗਾ ਵਾ ਕਰਮ ਵਾਲੀ ਦਾ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਲਾਗੇ ਤੋਂ ਆਪਾਂ ਚੈੱਕ ਕਰਾ ਦਿੰਨੇ ਆ। ਘੁਮਾ ਲਓ ਭਾਜੀ। ਤੇ ਮਿਲਕ ਵੈਨ ਜਿਹੜੀ ਬਹੁਤ ਹੀ ਚੰਗੀ ਲੱਗੀ ਆ ਕਰਮ ਵਾਲੀ ਨੂੰ, ਐਨ ਪੈਪਾਂ ਹੀ ਲੱਗੀਆਂ ਪਈਆਂ ਹਿਸਾਬ ਨਾਲ ਟਰੈਕਟਰ। ਫੇਸ ਕੁਆਲਿਟੀ ਇਸ ਟਾਈਮ ਜਿਹੜੀ ਦੂਜਾ ਸੂਆ ਸੂਈ ਤੇ ਫੀਮੇਲ ਕਾਫ ਪਿੱਛੇ। ਇੱਧਰਲੀ ਸਾਈਡ ਤੋਂ ਆਪਾਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾ ਦਿੰਨੇ ਆ। ਇਹ ਕਰਿਓ ਭਾਜੀ ਪਰੇ ਨੂੰ ਮਾੜੀ ਜੀ, ਖਿੱਚ ਲਓ, ਖਿੱਚ ਲਓ ਪੂਛੋਂ ਫੜ ਕੇ। ਲਓ ਜੀ, ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੇ, ਕੱਲਾ ਕੱਲਾ ਲੱਗਾ ਪਿਆ ਵਾ। ਇਹਦਾ ਮੁੱਲ ਭਾਜੀ ਕੀ ਕਰਨਾ ਜੇ?
ਇਹਦਾ ਮੁੱਲ ਵੀਰ ਜੀ ਪੰਤਾਲੀ ਹਜ਼ਾਰ ਕਰਦੇ ਜੀ।
ਅੱਛਾ ਜੀ, ਜਾਇਜ਼ ਜਿਹਾ ਕਰੀਏ।
ਹਾਂਜੀ, ਜਾਇਜ਼ ਜਿਹਾ ਭਾਜੀ ਚਾਲੀ ਹਜ਼ਾਰ ਦੀ ਹਾਂ ਨਾ ਦੇ ਦੇਣੀ ਹੈ।
ਠੀਕ ਆ। ਲਓ ਜੀ, ਚਾਲੀ ਹਜ਼ਾਰ ਦੀ ਤੇ ਪੰਦਰਾਂ ਤੋਂ ਪਲੱਸ ਦੁੱਧ ਇਸ ਟਾਈਮ ਜਿਹੜਾ ਤਿਆਰ ਆ, ਬਾਕੀ ਪੰਦਰਾਂ ਦੀ ਵੀਰ ਦੀ ਗਰੰਟੀ ਆ। ਚੱਲ
ਸੇਵਾ ਕਰਕੇ ਅਠਾਰਾਂ ਵੀਹ ਲੀਟਰ ਚੋ ਸਕਦਾ, ਠੰਡੀ ਸੀ।
ਠੀਕ ਹੈ, ਠੀਕ ਹੈ ਜੀ। ਕੋਈ ਸਾਂਭਣ ਵਾਲਾ ਭਰਾ ਲੈ ਜੂ ਤੇ ਬਾਈ ਕਹਿੰਦਾ ਕਿ ਦੁੱਧ ਹੋਰ ਵੀ ਵੱਧ ਸਕਦੀ ਆ। ਦੂਜਾ ਸੂਆ ਸੂਈ ਆ, ਕ੍ਰੋਸ ਬਰੀਡ ਆ ਗਈ ਆ। ਤੇ ਬਾਈ ਦੂਜੇ ਨੰਬਰ ਤੇ ਵੈੜ ਦੇ ਬਾਰੇ ਦੱਸਿਓ। ਹਾਂ,
ਇਹਨੂੰ ਵੀਰ ਜੀ ਟੀਕਾ ਭਰਾਏ ਨੂੰ ਆਹ ਵੀਹ ਤਰੀਕ ਨੂੰ ਦੋ ਮਹੀਨੇ ਹੋਣੇ ਜੇ। ਵਧੀਆ ਵੱਛੀ ਵਾਲਿਆਂ ਨੂੰ ਟੀਕਾ ਭਰਾਇਆ, ਹੰਡਰਡ ਪਰਸੈਂਟ ਇਹ ਬਣ ਗਈ ਆ।
ਅੱਛ ਠੀਕ ਹੈ ਜੀ। ਅੱਛਾ ਜੀ,
ਹਾਂਜੀ, ਇਹਨੇ ਵੀਹ ਤਰੀਕ ਨੂੰ ਦੋ ਮਹੀਨੇ ਹੋਏ ਨੇ ਜੇ, ਤੇ ਦੁੱਧ ਦੇ ਥੱਲੇ ਦਸ ਲੀਟਰ ਹੈਗਾ ਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਇਹ ਆ ਗਈ ਜੀ ਤੋਕੜ ਗੱਭਣ ਤੇ ਵੀਹ ਤਰੀਕ ਨੂੰ ਜਿਹੜੇ ਦੋ ਮਹੀਨੇ ਇਹਦੇ ਪੂਰੇ ਹੋ ਜਾਣੇ ਆ ਤੇ ਦੋਵਾਂ ਮਹੀਨੇ ਦੀ ਚੈੱਕ ਪਾਸ ਹੋ ਜਾਂਦੀ ਆ। ਤੇ ਬਾਈ ਖੋਲ ਦਿਓ ਇਹਨੂੰ ਵੀ।
ਇਸ ਟਾਈਮ ਜਿਹੜਾ ਇੱਕੋ ਮੌਕੇ ਤੇ ਦਸ ਲੀਟਰ ਦੁੱਧ ਤਿਆਰ। ਇਹ ਬਾਈ ਕਿੰਨਵਾਂ ਸੂਆ ਸੂਈ ਆ?
ਇਹ ਦੂਜੇ ਸੂਏ ਹੁਣ ਸਹੀ ਹੁਣ ਗਾਂ ਤੀਜੇ ਬਣਦੀ।
ਠੀਕ ਆ ਜੀ, ਤੀਜੇ ਲਈ ਗੱਭਣ ਜੇ, ਦੂਜਾ ਸੂਆ ਸੂਈ ਆ। ਤੇ ਬਾਈ ਸੱਜਰ ਦਾ ਕਿੰਨਾ ਕੁ ਰਿਹਾ ਦਾ ਰਿਕਾਰਡ?
ਸੱਜਰ ਇਹਨੇ ਸੋਲਾਂ ਲੀਟਰ ਦਿੱਤਾ ਹੈ।
ਠੀਕ ਆ ਜੀ, ਸੋਲਾਂ ਲੀਟਰ ਦਾ ਸੱਜਰ ਦਾ ਮਿਲਕ ਰਿਕਾਰਡ ਆ ਗਿਆ ਜੇ। ਚੱਡਾ ਚੁੱਡਾ ਜਿਹੜਾ ਚੰਗਾ ਲੱਗਾ ਵਾ ਕਰਮ ਵਾਲੀ ਨੂੰ, ਤੇ ਕੱਲਾ ਕੱਲਾ ਥਣ ਲੱਗਾ ਕਰਮ ਵਾਲੀ ਨੂੰ, ਐਨ ਗਿੱਠ ਗਿੱਠ ਤੇ ਹੀ। ਲੈ ਆਓ ਜੀ, ਲੈ ਆਓ। ਤੇ ਨਾੜਾਂ ਨੂੜਾਂ ਵੱਲੋਂ ਤੇ ਜਾਲ ਵਿਛਿਆ ਪਿਆ ਵਾ।
ਸਵੇਰੇ ਚਵਾਈ ਵੀ ਲੇਟ ਹੋਈ ਹੈ।
ਇਹਦੀ ਵੀ ਅੱਠ ਵਜੇ ਸਵਾਈ।
ਹਾਂਜੀ, ਲੇਟ ਹੋਈ ਹੈ ਸਵੇਰੇ।
ਠੀਕ ਆ ਜੀ, ਅੱਠ ਵਜੇ ਦੀ ਚਵਾਈ ਬਾਈ ਕਹਿੰਦਾ ਕਿ ਚਲੋ ਤੁਹਾਨੂੰ ਪਤਾ ਘਰਾਂ ਵਾਲਿਆਂ ਨੇ।
ਸਵੇਰੇ ਪੰਦਰਾਂ ਦਿਨ ਚੱਲ ਜਾਣਾ, ਤਿਆਰੀਆਂ ਤੁਰੀਆਂ ਡਈਆਂ ਚੱਲਣ, ਲੇਟ ਹੋਈ ਕਾਹਦੇ ਕਰਕੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਈ ਨੂੰ ਨਾਲੇ ਮੁਬਾਰਕਾਂ ਦਿਓ ਫੋਨ ਲਾ ਕੇ। ਬਾਈ ਚੱਲਿਆ ਜੇ ਬਾਹਰ। ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਕਰਮ ਵਾਲੀ ਨੂੰ ਚੰਗਾ ਲੱਗਾ, ਨਾੜਾਂ ਨੂੜਾਂ ਵੀ ਕਾਫੀ ਆ ਗਈਆਂ। ਤੇ ਇਹਦਾ ਮੁੱਲ ਬਾਈ ਜੀ?
ਇਹਦਾ ਮੁੱਲ ਬਾਈ ਜੀ ਜਾਇਜ਼ ਜਾਇਜ਼ ਪੈਂਤੀ ਹਜ਼ਾਰ ਕਰਦੇ ਜੀ।
ਅੱਛਾ ਜੀ, ਇਹ ਵੀ ਕਰ ਦਈਏ ਜੱਸ ਨੂੰ ਹੀ
ਹਾਂਜੀ, ਯਸ ਨੋ ਤੀਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਤੀਹ ਦੀ।
ਹਾਂਜੀ, ਸੌ ਦੋ ਸੌ ਛੋਟ ਹੀ ਹੋਊ, ਤੀਹ ਹਜ਼ਾਰ ਦੀ ਲਾਸਟ ਦੇਣੀ।
ਚਲੋ ਮੌਕੇ ਤੇ ਥੋੜ੍ਹਾ ਬਹੁਤਾ ਕਰ ਦਿਓ ਮਾਨਤਾਨ। ਠੀਕ ਹੈ, ਲਓ ਜੀ, ਤੀਹ ਹਜ਼ਾਰ ਦੀ ਤੋਕੜ ਗੱਬਣ ਤੇ ਸੋਲਾਂ ਲੀਟਰ ਦਾ ਸੱਜਰ ਦਾ ਰਿਕਾਰਡ ਆ ਗਿਆ ਜੇ। ਤੇ ਆ ਜਾਓ ਹੁਣ ਆਪਾਂ ਤੁਹਾਨੂੰ ਗੱਡੀ ਦਿਖਾਉਂਦੇ ਆ। ਬਾਹਰ ਲੱਗੇ ਬਾਈ।
ਆਹ ਵੇਖੋ, ਕਣਕ ਬਾਰਾਂ ਰਿੰਨ ਕੇ ਪਾਈਦਾ, ਇਹ ਫੀਡ ਫੂਡ ਨੂੰ ਕੋਈ ਪਾਵੇ ਤਾਂ ਅਠਾਰਾਂ ਵੀਹ ਲੀਟਰ ਕਰ ਸਕਦੀ ਜਿਹੜੀ ਸੱਜੇ ਸੂਈ।
ਤੇ ਆਹ ਬਾਈ, ਹਾਂ ਠੀਕ ਆ, ਠੀਕ ਠੀਕ ਹੈ, ਠੀਕ ਆ ਜੀ। ਡਾਈਟ ਬਾਈ ਦੀ ਆ ਜੇ, ਦਲੀਆ ਦੁਲੀਆ ਬਾਈ ਪਾਉਂਦਾ ਜੇ।
ਸੇਵਾ ਥੋੜੀ ਜਿਹੀ ਘਟ ਗਈ ਹੈ ਨਾ।
ਠੀਕ ਹੈ। ਲਓ ਜੀ, ਆਹ ਵਾਲੀ ਗੱਡੀ ਜੇ, ਤੇ ਆਪਾਂ ਬਾਹਰ ਰੋਡ ਤੇ ਕੱਢ ਕੇ ਦਿਖਾਉਂਦੇ ਆ। ਸਟਾਰਟਿੰਗ ਸਟੂਟਿੰਗ ਵੀ ਬਹੁਤ ਚੰਗੀ ਹੈ ਕਰਮ ਵਾਲੀ ਦੀ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਕਿਹੜਾ ਮਾਡਲ ਆ। ਸਵਿਫਟ ਬਾਈ, ਦੱਸਿਓ ਇਹਦੇ ਬਾਰੇ।
ਇਹ ਵੀ ਜੀ ਪੰਦਰਾਂ ਦੋ ਹਜ਼ਾਰ ਪੰਦਰਾਂ ਐਂਡ ਦੀ ਗੱਡੀ ਜੇ, ਸੋਲਾਂ ਦੀ ਆਰਸੀ ਜੇ।
ਅੱਛਾ ਜੀ, ਠੀਕ ਹੈ ਜੀ, ਸੋਲਾਂ ਚ।
ਹਾਂਜੀ, ਬਾਕੀ ਇੰਜਨ ਗੇਅਰ ਦੀ ਫੁੱਲ ਆਪਣੀ ਗਰੰਟੀ ਹੋਊਗੀ, ਜਿੱਦਾਂ ਮਰਜ਼ੀ ਕੋਈ ਵੀਰ ਚੈੱਕ ਕਰਕੇ ਚਲਾ ਕੇ ਖੜੇ।
ਠੀਕ ਹੈ ਜੀ। ਲਓ ਜੀ, ਸੋਲਾਂ ਚ ਆਰਸੀ ਬਣੀ। ਅੱਛਾ ਜੀ, ਠੀਕ ਜੀ,
ਬੈਟਰੀ ਨਵੀਂ, ਇੰਜਨ ਸਰਵਿਸ ਹੁਣ ਹੋਈ ਇਹਦੀ ਆ, ਚਾਰ ਪੰਜ ਦਿਨ ਹੀ ਹੋਏ ਜੇ।
ਠੀਕ ਹੈ। ਲਓ ਜੀ, ਸਰਵਿਸ ਸਰਵਿਸ ਬਾਈ ਕਹਿੰਦਾ ਕਿ ਹੁਣੇ ਕਰਾਈ ਆ।
ਸੋਲਾਂ ਇੰਚ ਅਲੋਏ ਟਾਇਰ ਲੱਗੇ ਜੇ ਇਹਨੂੰ।
ਠੀਕ ਆ ਜੀ। ਤੇ ਬਾਈ ਇਹਦਾ ਬੁੰਟ ਖੋਲ ਕੇ ਦਿਖਾ ਦਈਏ ਮਾੜਾ ਜਿਹਾ ਆਪਾਂ ਕਰਾਂ। ਲਓ ਜੀ, ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਚੈੱਕ ਕਰਾ ਦੇਣੇ, ਬੈਟਰੀ ਬੂਟਰੀ ਜਿਹੜੀ ਨਵੀਂ ਆ।
ਬੈਟਰੀ ਇੰਜਨ ਗੇਅਰ ਦੀ ਗੱਡੀ ਦੀ ਗਰੰਟੀ ਸਾਡੀ ਹੋਊਗੀ, ਜਿੱਦਾਂ ਮਰਜ਼ੀ ਕੋਈ ਚੈੱਕ ਕਰਾ ਕੇ।
ਠੀਕ ਹੈ। ਤੇ ਇੰਜਨ ਗੇਅਰ ਦੀ ਵੀ ਬਾਈ ਵੱਲੋਂ ਫੁੱਲ ਗਰੰਟੀ ਆ। ਤੇ ਸੀਟਾਂ ਸੂਟਾਂ ਵੀ ਦਿਖਾ ਦਿੰਦੇ ਅੰਦਰੋਂ।
ਆ ਜਾਓ।
ਆ ਜਾਓ ਜੀ। ਲਓ ਜੀ, ਠੀਕ ਹੈ, ਠੀਕ ਹੈ ਜੀ।
ਗੱਡੀ ਤੇ ਬੜੀ ਸ਼ੌਂਕ ਨਾਲ ਰੱਖੀ, ਹੁਣ ਚਲੋ ਚੱਲ ਜਾਣਾ ਤਾਂ ਕਰਕੇ ਸੇਲ ਕਰਨ ਦੀ।
ਲਓ ਜੀ, ਇੰਟੀਰੀਅਰ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਨਵੇਂ ਵਰਗਾ ਹੀ ਆ ਹਾਲਾਤ। ਤੇ ਆਹ ਸੀਟ ਕਵਰ ਵੀ ਤੁਸੀਂ ਵੇਖ ਸਕਦੇ ਜੇ, ਨਵੇਂ ਹੀ ਅਜੇ ਪਏ। ਦੋ ਹਜ਼ਾਰ ਸੋਲਾਂ ਦੀ ਆਰਸੀ ਆ ਤੇ ਨਿਕਲੀ ਪੰਦਰਾਂ ਦੇ ਲਾਸਟ ਤੇ ਆ।
ਪੰਦਰਾਂ ਐਂਡ ਦੀ ਗੱਡੀ ਹੈ। ਹਾਂਜੀ,
ਤੇ ਬਾਈ ਜੀ ਇਹਦੀ ਕਿੰਨੀ ਕੁ ਡਿਮਾਂਡ ਆ ਫਿਰ?
ਡਿਮਾਂਡ ਵੀ ਜੀ ਸਵਾ ਚਾਰ ਕਰਦੇ ਜੀ।
ਅੱਛਾ ਜੀ, ਕਿੰਨੇ ਕੁ ਦੀ ਦੇ ਦੇਣੀ?
ਹਾਂਜੀ, ਚਾਰ ਲੱਖ ਦੀ ਵੀਰ ਜੀ ਦੇ ਦਾਂਗੇ।
ਮੌਕੇ ਤੇ ਹੋ ਜੂ?
ਮੌਕੇ ਤੇ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ, ਚਾਰ ਲੱਖ ਦੇ ਵਿੱਚੋਂ ਬਾਈ ਕਹਿੰਦਾ ਕਿ ਮੌਕੇ ਤੇ ਮਾਣ ਤਾਨ ਜ਼ਰੂਰ ਕਰ ਦਿਆਂਗੇ। ਤੇ ਨੰਬਰ ਬਾਈ ਕਿਹੜਾ?
ਇਹਨੂੰ ਹੀ ਨਾਲੇ ਦਾ ਨੰਬਰ ਲੱਗਾ ਜੀ, ਪੀ ਬੀ ਚੌਦਾਂ ਪੰਦਰਾਂ ਪੰਜਾਹ।
ਠੀਕ ਹੈ ਜੀ, ਪੀ ਬੀ ਚੌਦਾਂ ਲੋਕਲ ਨੰਬਰ ਜੇ ਅਜਨਾਲੇ ਏਰੀਏ ਦਾ।
ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਕੋਈ ਗੱਡੀ ਖਰੀਦਣੀ ਹੋਵੇ ਜਾਂ ਮੰਨ ਲਓ ਮੱਝਾਂ ਗਾਵਾਂ ਖਰੀਦਣੀਆਂ ਹੋਣ, ਉਹਦੇ ਵਾਸਤੇ ਆਸਾਨ ਹੋ ਜਾਂਦਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।